ਸ਼੍ਰੀ ਕੰਧ ਸਾਹਿਬ ਦੇ ਵਿੱਚ ਇੱਕ ਬੜੀ ਹੀ ਭਿਆਨਕ ਅ, ਵਾਰਦਾਤ ਹੋਈ ਹੈ, ਇੱਕ ਵੱਡਾ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਵਾਲੇ ਸੇਵਾਦਾਰ ਦੀ ਮੌਤ ਹੋ ਚੁੱਕੀ ਹੈ। ਅਚਾਨਕ ਅ, ਤਾਰ ਟੁੱਟਣ ਦੇ ਕਾਰਨ ਸੇਵਾਦਾਰ ਜਿਹੜਾ ਆ ਨਿਸ਼ਾਨ ਸਾਹਿਬ ਤੇ ਚੜਿਆ ਹੋਇਆ ਸੀ, ਕੱਪੜਾ ਬਦਲ ਰਿਹਾ ਸੀਗਾ ਨਿਸ਼ਾਨ ਸਾਹਿਬ ਦਾ ਔਰ ਅਚਾਨਕ ਤਾਰ ਜਿਹੜੀ ਹੈ ਉਹ ਟੁੱਟ ਜਾਂਦੀ ਹੈ ਤੇ ਤਾਰ ਟੁੱਟਣ ਕਰਕੇ ਉਚਾਈ ਤੋਂ ਸੇਵਾਦਾਰ ਜਿਹੜਾ ਆ ਉਹ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਤਨਾਮ ਸਿੰਘ ਹੈ ਇਹ ਵੀਰ ਸੇਵਾਦਾਰ ਜਿਹੜਾ ਹਰ ਵਾਰ ਸੇਵਾ ਕਰਦਾ ਸੀਗਾ, ਆਪਣੀ ਸੇਵਾ ਨਿਭਾਉਂਦਾ ਸੀ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੇ ਵਿੱਚ, ਤਾਂ ਪਾਰਟ ਟਾਈਮ ਕੰਮ ਕਰਦਾ ਸੀਗਾ। ਐਸਜੀਪੀਸੀ ਦਾ ਕਹਿਣਾ ਹੈ ਕਿ ਸਾਡੇ ਨਾਲ ਪਾਰਟ ਟਾਈਮ ਜੁੜਿਆ ਹੋਇਆ ਸੀ ਇਹ ਵੀਰ, ਹਰ ਵਾਰ ਸੇਵਾ ਕਰਦਾ ਸੀ ਔਰ ਜਦੋਂ ਕੱਪੜਾ ਅ, ਬਦਲਣਾ ਸੀਗਾ ਨਿਸ਼ਾਨ ਸਾਹਿਬ ਦਾ ਤਾਂ ਅ, ਇਹ ਵੀਰ ਜਿਹੜਾ ਆ ਉਹ ਸੇਵਾ ਨਿਭਾਉਂਦਾ ਸੀ, ਸਤਨਾਮ ਸਿੰਘ ਜਿਸ ਦਾ ਨਾਮ ਹੈ। ਤਾਂ ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਸੀਗਾ, ਕੱਪੜਾ ਬਦਲ ਰਿਹਾ ਸੀਗਾ, ਤਾਂ ਨਿਸ਼ਾਨ ਸਾਹਿਬ ਤੇ ਜਦੋਂ ਚੜਿਆ ਤਾਂ ਜਿਹੜੀ ਤਾਰ ਹੈ ਨਿਸ਼ਾਨ ਸਾਹਿਬ ਦੀ, ਜਦੋਂ ਤੁਸੀਂ ਦੇਖੋ ਤਾਂ ਸਪੋਰਟ ਦੇ ਵਾਸਤੇ ਜਿਸ ਤਾਰ ਤੇ ਫੱਟੀ ਲੱਗੀ ਹੁੰਦੀ ਹੈ, ਜਿਹੜੀ ਫੱਟੀ ਤੇ ਬੈਠ ਕੇ ਸੇਵਾਦਾਰ ਜਿਹੜੇ ਉੱਪਰ ਜਾਂਦੇ ਨੇ ਨਿਸ਼ਾਨ ਸਾਹਿਬ ਦੇ ਉੱਪਰ, ਤਾਂ ਉਹ ਤਾਰ ਦੇ ਜ਼ਰੀਏ ਫੱਟੀ ਜਿਹੜੀ ਉੱਪਰ ਜਾਂਦੀ ਹੈ, ਤਾਂ ਉਹ ਜਿਹੜੀ ਤਾਰ ਹੈ ਟੁੱਟ ਜਾਂਦੀ ਹੈ, ਜਿਸ ਕਾਰਨ ਫੱਟੀ ਦੇ ਸਣੇ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ। ਜਿਸ ਤੋਂ ਬਾਅਦ ਲੋਕਾਂ ਨੇ ਉਸ ਨੂੰ ਇੱਕ ਪਹਿਲਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਖੜਿਆ, ਉੱਥੋਂ ਜਵਾਬ ਹੋ ਗਿਆ ਤੇ ਫਿਰ ਉਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਲੈ ਕੇ ਗਏ, ਪਰ ਅ, ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਇਸ ਦੀ ਮੌਤ ਹੋ ਚੁੱਕੀ ਹੈ। ਬੜਾ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਬਟਾਲੇ ਦੇ ਵਿੱਚ ਸ਼੍ਰੀ ਕੰਧ ਸਾਹਿਬ ਗੁਰਦੁਆਰਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਅ, ਤਾਂ ਉਸ ਜਗ੍ਹਾ ਦੇ ਉੱਪਰ ਹੀ ਇਹ ਵੀਰ ਸੇਵਾਦਾਰ ਜਿਹੜਾ ਕਿ ਹਰ ਵਾਰ ਆਪਣਾ ਸੇਵਾ ਨਿਭਾਉਂਦਾ ਸੀ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦਾ ਸੀ, ਸੇਵਾਦਾਰ ਹੈ ਸਤਨਾਮ ਸਿੰਘ। ਐਸਜੀਪੀਸੀ ਵਾਲਿਆਂ ਦਾ ਕਹਿਣਾ ਹੈ, ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਵੀਰ ਸਾਡੇ ਨਾਲ ਪਾਰਟ ਟਾਈਮ ਤੋਂ ਜੁੜਿਆ ਹੋਇਆ ਸੀਗਾ ਔਰ ਸੇਵਾ ਜਿਹੜੀ ਹੈ ਇੱਥੇ ਨਿਭਾਉਂਦਾ ਹੁੰਦਾ ਸੀ। ਜਦੋਂ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ ਸੀ ਜਾਂ ਜਦੋਂ ਨਿਸ਼ਾਨ ਸਾਹਿਬ ਨੂੰ ਧੋਣਾ ਹੁੰਦਾ ਸੀ ਜਾਂ ਜਦੋਂ ਨਵਾਂ ਕੱਪੜਾ ਨਿਸ਼ਾਨ ਸਾਹਿਬ ਤੇ ਚੜਾਇਆ ਜਾਂਦਾ ਹੈ ਤਾਂ ਇਹ ਵੀਰ ਸੇਵਾ ਕਰਦਾ ਸੀਗਾ ਔਰ ਇਸ ਵਾਰ ਵੀ ਇਸ ਵੀਰ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਸੀ ਤਾਂ ਅਚਾਨਕ ਨਿਸ਼ਾਨ ਸਾਹਿਬ ਦੀ ਜਿਹੜੀ ਤਾਰ ਹੁੰਦੀ ਹੈ, ਜਿਸ ਤਾਰ ਦੇ ਨਾਲ ਫੱਟੀ ਜਿਹੜੀ ਹੈ ਜਿਸ ਉੱਪਰ ਬੈਠ ਕੇ ਸੇਵਾਦਾਰ ਉੱਪਰ ਜਾਂਦਾ ਹੈ, ਅ, ਉਹ ਫੱਟੀ ਜਿਹੜੀ ਹੈ ਟੁੱਟ ਜਾਂਦੀ ਹੈ। ਤਾਂ ਅ, ਤਾਰ ਜਿਹੜੀ ਟੁੱਟਦੀ ਹੈ ਤਾਂ ਤਾਰ ਟੁੱਟਣ ਦੇ ਕਰਕੇ ਸਿੱਧਾ ਸੇਵਾਦਾਰ ਵੀਰ ਜਿਹੜਾ ਆ ਉਹ ਹੇਠਾਂ ਜ਼ਮੀਨ ਦੇ ਉੱਪਰ ਆਣ ਡਿੱਗਦਾ ਹੈ, ਜਿਸ ਕਰਕੇ ਅ, ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਵੀਰ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕੀਤੀ, ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਜਾ ਕੇ ਇਸ ਵੀਰ ਨੇ ਦਮ ਤੋੜ ਦਿੱਤਾ ਹੈ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤੁਸੀਂ ਨਾਰਮਲੀ ਵੀ ਦੇਖੋ ਨਿਸ਼ਾਨ ਸਾਹਿਬ ਦੀ ਤਾਂ ਤਕਰੀਬਨ ਅੱਸੀ ਤੋਂ ਸੌ ਫੁੱਟ ਤੋਂ ਤਾਂ ਹੀ ਨਿਸ਼ਾਨ ਸਾਹਿਬ ਦੀ ਉਚਾਈ ਹੁੰਦੀ ਹੈ।
ਕਈ ਤਾਂ ਬਹੁਤ ਡੇਢ ਸੌ ਡੇਢ ਸੌ ਫੁੱਟ ਤੱਕ ਵੀ ਗੁਰਦੁਆਰਿਆਂ ਦੇ ਚਲੇ ਜਾਂਦੇ ਆ ਨਿਸ਼ਾਨ ਸਾਹਿਬ। ਤਾਂ ਜੇ ਉੱਦਾਂ ਅਸੀਂ ਨਾਰਮਲੀ ਗੱਲ ਕਰੀਏ ਤਾਂ ਅੱਸੀ ਫੁੱਟ ਤੋਂ ਲੈ ਕੇ ਸੌ ਇੱਕ ਸੌ ਵੀਹ ਫੁੱਟ ਤੱਕ ਹੁੰਦੀ ਹੈ ਉਚਾਈ। ਸੋ ਇੰਨੀ ਉਚਾਈ ਤੋਂ ਬੰਦਾ ਜੇਕਰ ਯਕਦਮ ਹੇਠਾਂ ਜ਼ਮੀਨ ਤੇ ਡਿੱਗੇ ਤਾਂ ਤੁਸੀਂ ਸੋਚ ਹੀ ਸਕਦੇ ਹੋ ਕਿ ਕਿੰਨੀ ਸੱਟ ਲੱਗੇਗੀ, ਜਾਂ ਹੋ ਸਕਦਾ ਬੰਦਾ ਮੌਕੇ ਤੇ ਵੀ ਦਮ ਤੋੜ ਦੇਵੇ, ਕਿਉਂਕਿ ਉਚਾਈ ਬਹੁਤ ਹੁੰਦੀ ਹੈ। ਤਾਂ ਇਹ ਤਸਵੀਰ ਦੇਖ ਸਕਦੇ ਹੋ ਇਸ ਵੀਰ ਦੀ। ਇਹ ਵੀਰ ਇਸੇ ਤਰ੍ਹਾਂ ਹੀ ਹਰ ਵਾਰੀ ਸੇਵਾ ਨਿਭਾਉਂਦਾ ਸੀ, ਪਰ ਹੁਣ ਇਸ ਵੀਰ ਦੇ ਨਾਲ ਇਹ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਦਾ ਕੱਪੜਾ ਬਦਲਣ ਦੀ ਜਦੋਂ ਸੇਵਾ ਕਰਦਾ ਹੈ ਤਾਂ ਅਚਾਨਕ ਤਾਰ ਟੁੱਟ ਜਾਂਦੀ ਹੈ। ਤਾਰ ਟੁੱਟਣ ਦੇ ਨਾਲ ਇਹ ਸਿੱਧਾ ਵੀਰ ਜਿਹੜਾ ਉਹ ਹੇਠਾਂ ਆਣ ਕੇ ਡਿੱਗਦਾ ਹੈ, ਜਿਸ ਕਾਰਨ ਇਸ ਦੀ ਮੌਤ ਹੋ ਚੁੱਕੀ ਹੈ। ਉਧਰ ਐਸਜੀਪੀਸੀ ਦੇ ਜਿੰਨੇ ਵੀ ਮੈਂਬਰ ਨੇ, ਜਿਹੜਾ ਵੀ ਪ੍ਰਸ਼ਾਸਨ ਹੈ, ਪ੍ਰਬੰਧਕ ਨੇ, ਉਹਨਾਂ ਨੇ ਸੋਗ ਜਿਹੜਾ ਜਤਾਇਆ ਹੈ ਔਰ ਪਰਿਵਾਰ ਦੇ ਨਾਲ ਖੜੇ ਹੋਣ ਦਾ ਭਰੋਸਾ ਵੀ ਦਿੱਤਾ ਹੈ ਕਿ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ, ਜਿੱਥੇ ਵੀ ਜਿਸ ਵੀ ਤਰੀਕੇ ਦੀ ਮਦਦ ਚਾਹੀਦੀ ਹੋਵੇਗੀ ਐਸਜੀਪੀਸੀ ਨਾਲ ਹੈ, ਤਾਂ ਹਰੇਕ ਤਰੀਕੇ ਦੀ ਜਿਹੜੀ ਸਹਾਇਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਖਦਾਈ ਘਟਨਾ ਵਾਪਰੀ ਜਦੋਂ ਇਤਿਹਾਸਕ ਗੁਰਦੁਆਰਾ ਸ੍ਰੀ ਕੰਧ ਸਾਹਿਬ ਵਿਖੇ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਸਾਡਾ ਇੱਕ ਬਹੁਤ ਸਤਿਕਾਰਯੋਗ ਪਾਰਟ ਟਾਈਮ ਮੁਲਾਜ਼ਮ, ਬਿਜਲੀ ਮਿਸਤਰੀ, ਉਹ ਜਦੋਂ ਨਿਸ਼ਾਨ ਸਾਹਿਬ ਦੇ ਉੱਤੇ ਸੇਵਾ ਕਰਨ ਲਈ ਗਿਆ, ਉੱਤੋਂ ਜਾ ਕੇ ਸਿਰੇ ਦੇ ਉੱਤੋਂ ਜਾ ਕੇ ਤਾਰ ਜਿਹੜੀ ਹੈ ਟੁੱਟਣ ਕਰਕੇ ਉੱਤੋਂ ਸਿੱਧਾ ਥੱਲੇ ਆਣ ਕੇ ਨਿਸ਼ਾਨ ਸਾਹਿਬ ਦੇ ਥੜੇ ਤੇ ਵੱਜਾ। ਮੈਨੂੰ ਇੱਥੋਂ ਗੁਰਦੁਆਰਾ ਸਾਹਿਬ ਤੋਂ ਜਿਹੜੇ ਸਾਡੇ ਮੁਲਾਜ਼ਮ ਸਨ ਉਸ ਵੇਲੇ ਉਹਨਾਂ ਦਾ ਫੋਨ ਗਿਆ। ਫੌਰੀ ਤੌਰ ਤੇ ਉਹਨੂੰ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਵੱਲੋਂ ਡੈੱਡ ਘੋਸ਼ਿਤ ਕਰ ਦਿੱਤਾ ਗਿਆ, ਜਿਹਦੀ ਇਸ ਵੇਲੇ ਸਰਕਾਰੀ ਹਸਪਤਾਲ 'ਚ ਡੈੱਡ ਬਾਡੀ ਰੱਖੀ ਗਈ ਹੈ। ਬਹੁਤ ਦੁਖਦਾਈ ਘਟਨਾ ਹੈ ਪਰਿਵਾਰ ਲਈ, ਸਾਡੇ ਲਈ, ਕਿਉਂਕਿ ਸਾਡੀ ਇੱਕ ਸੰਸਥਾ ਦੇ ਉਹ ਇੱਕ ਹਿੱਸਾ ਸੀ, ਸਾਡੇ ਪਰਿਵਾਰ ਦਾ ਇੱਕ ਮੈਂਬਰ ਸੀ ਔਰ ਪਹਿਲਾਂ ਹੀ ਪਰਿਵਾਰ ਵਿੱਚ ਉਹਦੇ 'ਚ ਬੜੀ ਵੱਡੀ, ਸਤਨਾਮ ਸਿੰਘ ਉਹਦਾ ਨਾਂ ਹੀ, ਬੜੀ ਵੱਡੀ ਘਾਟ ਸੀ ਜਦੋਂ ਪਿਛਲੇ ਸਮੇਂ ਉਹਦੇ ਜਵਾਨ ਬੇਟੇ ਦਾ ਅਚਨਚੇਤ ਇਸ ਜਹਾਨ ਤੋਂ ਤੁਰ ਜਾਣਾ। ਹੁਣ ਉਹਦੀਆਂ ਛੋਟੀਆਂ-ਛੋਟੀਆਂ ਦੋ ਬੱਚੀਆਂ ਨੇ, ਨਾਲ ਉਹਦੇ ਧਰਮ ਪਤਨੀ ਹੈ ਜੋ ਸਰੀਰਕ ਤੌਰ ਤੇ ਠੀਕ ਨਹੀਂ, ਪਰ ਇਹ ਉਸ ਪ੍ਰਮਾਤਮਾ ਦੀਆਂ ਕੁਦਰਤ ਦੀਆਂ ਖੇਡਾਂ ਵਿੱਚ ਕਿਸੇ ਬੰਦੇ ਦਾ ਵੱਸ ਨਹੀਂ। ਸਾਡੇ ਲਈ, ਸਾਡੀ ਸੰਸਥਾ ਲਈ ਬਹੁਤ ਦੁਖਦਾਈ ਹੈ, ਪਰਿਵਾਰ ਲਈ ਬਹੁਤ ਦੁਖਦਾਈ ਹੈ। ਮੈਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੁੰਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਵੀ ਇਹਦੇ ਪ੍ਰਤੀ ਉਹ ਹੀ ਆਪਣੇ ਪ੍ਰਧਾਨ ਸਾਹਿਬ ਨੂੰ ਤੇ ਉੱਤੇ ਸੈਕਟਰੀ ਸਾਹਿਬ ਨੂੰ ਦੱਸ ਦਿੱਤਾ, ਦਫ਼ਤਰੀ ਤੌਰ ਤੇ ਵੀ, ਮੈਂ ਨਿੱਜੀ ਤੌਰ ਤੇ ਵੀ। ਜੋ ਅਗਲੀ ਕਾਰਵਾਈ ਹੈ, ਪੋਸਟਮਾਰਟਮ ਤੋਂ ਬਾਅਦ ਇਸ ਅਜੀਜ਼ ਸਰਦਾਰ ਸਤਨਾਮ ਸਿੰਘ ਦਾ ਸੰਸਕਾਰ ਉਹਦੇ ਪਿੰਡ ਬਾਲੇਵਾਲ ਵਿਖੇ ਕੀਤਾ ਜਾਏਗਾ। ਪਰਿਵਾਰ ਦੇ ਕੁਝ ਮੈਂਬਰ, ਉਹਨਾਂ ਦਾ ਭਤੀਜਾ ਆਇਆ, ਉਹਨਾਂ ਦੀ ਧਰਮ ਪਤਨੀ ਨੂੰ ਲੈਣ ਲਈ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੱਡੀ ਤੇ ਮੁਲਾਜ਼ਮ ਭੇਜੇ ਆ। ਹੁਣ ਅਸੀਂ ਸਿਟੀ ਥਾਣੇ 'ਚ ਜਿਹੜੀ ਰਿਪੋਰਟ ਲਿਖਾ ਕੇ ਉਹ ਤੋਂ ਬਾਅਦ ਇੱਥੋਂ ਦੀ ਪੋਸਟਮਾਰਟਮ ਦੀ ਕਾਰਵਾਈ ਕਰਵਾਉਣ ਜਾ ਰਹੇ।
ਉਹਨਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦਾ ਸੀ?
ਮੇਰੇ ਚਾਚਾ ਜੀ।
ਕਿਸ ਤਰ੍ਹਾਂ ਡੈਥ ਹੋਈ?
ਉਹ ਨਿਸ਼ਾਨ ਸਾਹਿਬ ਚੜਾਉਣ ਗਏ ਸੀ ਗੁਰਦੁਆਰੇ ਕੰਧ ਸਾਹਿਬ, ਉੱਤੋਂ ਡਿੱਗ ਕੇ ਮਤਲਬ ਕਹਿੰਦੇ ਕਿ ਨਾਲ ਹੀ ਡੈੱਡ ਹੋ ਗਏ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਉਹਨਾਂ ਦੀ ਪਤਨੀ ਹੈ, ਦੋ ਬੇਟੀਆਂ ਛੋਟੀ ਛੋਟੀਆਂ।
ਕਮਾਉਣ ਵਾਲੇ ਵੈਸੇ ਹੀ
ਇਕੱਲੇ ਇਕੱਲੇ। ਪਹਿਲਾਂ ਦਸ ਸਾਲ ਪਹਿਲਾਂ ਉਹਨਾਂ ਦੇ ਮੁ- ਮੁੰਡੇ ਦੀ ਡੈਥ ਹੋ ਗਈ ਸੀ, ਜਵਾਨ ਹੀ ਵੀਹਾਂ ਪੱਚੀਆਂ ਸਾਲਾਂ ਦਾ।
ਕਹਿੰਦੇ ਕਾਫੀ ਦੇਰ
ਜਿਹੜੀ ਉਹ ਵੀ ਕੁਝ ਕਰਦੀ ਕਿ ਜਾਂ ਉਹ ਵੀ ਕੁਝ?
ਨਹੀਂ ਨਹੀਂ, ਉਹਦੇ ਘਰੇ ਵਿਚਾਰੀ ਉਹ ਵੀ ਥੋੜ੍ਹੀ ਬਿਮਾਰ ਹੀ ਰਹਿੰਦੇ ਦਵਾਈਆਂ ਤੇ ਹੀ ਉਹ।
ਇਹ ਕਹਿੰਦੇ ਬੜੀ ਦੇਰ ਦੀ ਸੇਵਾ ਕਰਦੇ ਸੀ ਗੁਰਦੁਆਰਾ ਸਾਹਿਬ।
ਹਾਂਜੀ, ਇਹ ਸ਼ੁਰੂ ਤੋਂ ਹੀ ਉੱਥੇ ਕਮੇਟੀ ਦੇ ਵਿੱਚ ਹੀ ਕੰਧ ਸਾਹਿਬ ਰਹਿੰਦੇ।
ਤੁਹਾਨੂੰ ਕਦੋਂ ਪਤਾ ਲੱਗਾ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਸਵੇਰੇ ਫੋਨ ਆਇਆ, ਮੈਂ ਕੰਮ ਤੇ ਚੱਲਿਆ ਸੀ ਮੈਂ ਵੀ, ਤੇ ਘਰੋਂ ਨਾਲ ਦੀ ਦਾ ਫੋਨ ਆਇਆ ਵਾਈਫ ਦਾ, ਤੇ ਉਹ ਕਹਿੰਦੇ ਚਾਚੇ ਨੂੰ ਸੱਟ ਲੱਗੀ। ਫਿਰ ਮੈਂ ਇੱਥੇ ਆਇਆ, ਦੇਖਿਆ ਤੇ ਉਹ ਡੈੱਡ ਹੋ ਗਏ।